ਡਾਕਟਰ ਸਾਹਿਬ, ਜਿਵੇਂ ਆਪਣੀ ਮਾਲਵਾ ਬੈਲਟ ਦੇ ਵਿੱਚ ਕੈਂਸਰ ਹੈ ਜਿਹੜਾ ਉਹ ਬਹੁਤ ਵੱਧਦਾ ਜਾ ਰਿਹਾ, ਆਪਾਂ ਦੇਖਦੇ ਹਾਂ ਦਿਨੋਂ ਦਿਨ ਮਰੀਜ਼ ਵੱਧ ਰਹੇ ਨੇ ਤੇ ਜ਼ਿਆਦਾਤਰ ਇੱਕ ਚੀਜ਼ ਕਹੀ ਜਾਂਦੀ ਹੈ ਹਮੇਸ਼ਾ ਕਿ ਕੈਂਸਰ ਦਾ ਪਹਿਲਾ ਇੱਕ ਕਾਰਨ ਹੋ ਸਕਦਾ ਵੀ ਤੁਸੀਂ ਖਰਾਬ ਪਾਣੀ ਪੀ ਰਹੇ ਹੋ। ਅੱਜ ਪਾਣੀ ਤੇ ਡਿਸਕਸ਼ਨ ਤੁਹਾਡੇ ਨਾਲ ਕਰਨਾ ਚਾਹੂੰਗਾ ਤੇ ਨਾਲ ਹੀ ਇਹ ਕਰਨਾ ਚਾਹੂੰਗਾ ਡਿਸਕਸ਼ਨ ਵੀ ਹਰ ਘਰਾਂ ਦੇ ਵਿੱਚ RO ਵੀ ਲੱਗੇ ਹੋਏ ਨੇ, ਫਿਰ ਵੀ ਪ੍ਰੋਬਲਮਸ ਕੀ ਨੇ? ਕਿਵੇਂ ਤੁਸੀਂ ਡਿਫਾਈਨ ਕਰੋਗੇ ਇਸ ਚੀਜ਼ ਨੂੰ? ਪਾਣੀ ਕਿੰਨਾ ਜ਼ਰੂਰੀ ਹੈਗਾ ਬੋਡੀ ਦੇ ਲਈ, ਸਾਫ਼ ਪਾਣੀ, ਤੇ RO ਦਾ ਮਹੱਤਵ ਕਿਵੇਂ ਹੈ? ਕਿਉਂਕਿ ਕਈ ਕਹਿ ਦਿੰਦੇ ਨੇ ਵੀ ਘੜੇ ਦਾ ਪਾਣੀ ਵੀ ਪੀਓ ਜਾਂ ਫਿਰ ਕਈ ਕਹਿੰਦੇ ਨੇ ਕੋਪਰ ਦਾ ਪਾਣੀ ਪੀਓ। ਕਿਹੜਾ ਪਾਣੀ ਸਹੀ ਰਹੂਗਾ ਤਾਂ ਕਿ ਕੈਂਸਰ ਦੀ ਬਿਮਾਰੀ ਹੈ ਜਿਹੜੀ ਉਹ ਆਪਾਂ ਨੂੰ ਨਾ ਲੱਗ ਸਕੇ?
ਜੋਸ਼ੀ ਸਾਹਿਬ, ਇਹ Sangrur Live ਦੇ ਦਰਸ਼ਕਾਂ ਲਈ ਤੁਸੀਂ ਬੜਾ ਇੰਪੋਰਟੈਂਟ ਸਵਾਲ, ਬੜਾ ਅੱਛਾ ਸਵਾਲ ਪੁੱਛਿਆ ਹੈ। ਸਿਆਸੀ ਪਾਰਟੀਆਂ ਦੀ ਬੇਰੁਖੀ ਤੋਂ ਮੈਂ ਬੜਾ ਕਈ ਵਾਰੀ ਮੈਂ ਉਦਾਸ ਹੁੰਨਾ ਕਿ ਆਪਣੇ ਪਾਰਟੀਆਂ ਆਈਆਂ, ਚਲੀਆਂ ਗਈਆਂ, ਲੇਕਿਨ ਹਾਲਾਤ ਉੱਥੇ ਦੇ ਉੱਥੇ ਹੀ ਨੇ। ਇਹ ਬੈਲਟ ਜਿਹੜੀ ਹੈ, ਬਠਿੰਡਾ, ਮਾਨਸਾ, ਮੁਕਤਸਰ, ਫਰੀਦਕੋਟ, ਫਾਜ਼ਿਲਕਾ, ਸੰਗਰੂਰ, ਬਰਨਾਲਾ, ਇਹਨੂੰ ਆਪਾਂ ਕੈਂਸਰ ਬੈਲਟ ਕਹਿੰਦੇ ਆ, ਪਿਛਲੇ ਕਈ ਸਾਲਾਂ ਤੋਂ ਕਹਿੰਦੇ ਆ। ਈਵਨ ਜਿਹੜੀ ਟ੍ਰੇਨ ਉਹ ਜਾਂਦੀ ਸੀ, ਉਸ ਨੂੰ ਵੀ ਕੈਂਸਰ ਟ੍ਰੇਨ ਕਹਿਣ ਲੱਗ ਗਏ। ਇਸ ਦਾ ਕਾਰਨ ਕਿਸੇ ਵੀ ਪਾਰਟੀ ਨੇ ਜਾਂ ਤਾਂ ਉੱਥੇ ਤੱਕ ਪਹੁੰਚਣ ਦੀ ਕੋਸ਼ਿਸ਼ ਨਹੀਂ ਕੀਤੀ, ਜਾਂ ਜੇ ਕੋਸ਼ਿਸ਼ ਕੀਤੀ, ਜੇ ਪਹੁੰਚੇ ਤਾਂ ਉਹਨਾਂ ਨੇ ਇਸ ਦਾ ਨਿਦਾਨ ਕਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਸੋ ਉਸ ਦਾ ਇੱਕ ਸਭ ਤੋਂ ਇੰਪੋਰਟੈਂਟ ਕਾਰਨ ਜੋ ਆਉਂਦਾ ਹੈ, ਉਹ ਇਹ ਹੈ ਕਿ ਆਪਣਾ ਜਿਹੜਾ ਪਾਣੀ, ਜਿਹੜਾ ਆਪਾਂ ਪੀਣ ਵਾਲਾ ਪਾਣੀ ਵਰਤ ਰਹੇ ਹਾਂ, ਆਪਣਾ ਗਰਾਊਂਡ ਵਾਟਰ ਜਿਹੜਾ ਹੈਗਾ, ਇਹਦੇ ਵਿੱਚ ਬਹੁਤ ਜ਼ਿਆਦਾ ਹੈਵੀ ਮੈਟਲਸ ਹੈ, ਯੂਰੇਨੀਅਮ ਹੈ, ਪੈਸਟੀਸਾਈਡਸ ਜਿਹੜੀਆਂ ਕੀੜੇ ਮਾਰ ਦਵਾਈਆਂ ਜਿਹੜੀਆਂ ਫਸਲਾਂ 'ਤੇ ਲੱਗਦੀਆਂ, ਜਿਹੜੀਆਂ ਇਹ ਕੈਮੀਕਲ ਰਸਾਇਣ ਨੇ ਜਿਹੜੇ ਫਸਲਾਂ 'ਤੇ ਵਰਤੇ ਜਾਂਦੇ ਹੈ, ਇਹ ਸਾਰੀਆਂ ਚੀਜ਼ਾਂ, ਆਰਸੈਨਿਕ ਹੈ, ਇਹ ਸਾਰੀਆਂ ਚੀਜ਼ਾਂ ਦੇ ਕਰਕੇ ਆਪਣੇ ਅੰਦਰ ਕੈਂਸਰ ਦਾ ਇੰਸੀਡੈਂਸ ਆਲੇ ਦੁਆਲੇ ਦੇ ਹੋਰ ਇਲਾਕਿਆਂ ਦੇ ਨਾਲੋਂ ਜ਼ਿਆਦਾ ਹੁੰਦਾ ਹੈ। ਜਿਹੜੇ ਨਾਈਟ੍ਰੇਟਸ ਹੈ, ਇਹ ਆਪਣੇ ਪਾਣੀ ਦੇ ਵਿੱਚ ਰਲੇ ਹੋਏ ਨੇ। ਸੋ ਇਸ ਦੇ ਵਿੱਚ ਸਿਰਫ ਕੈਂਸਰ ਕਿਉਂ, ਇਹ ਹੋਰ ਵੀ ਸਰੀਰ 'ਤੇ ਬਹੁਤ ਸਾਰੇ ਪ੍ਰਭਾਵ ਪਾਉਂਦਾ ਹੈ, ਜਿਵੇਂ ਕਿ ਮੈਮਰੀ ਲੋਸ ਹੁੰਦਾ ਹੈ, ਨਰਵਸ ਦੀ ਕਮਜ਼ੋਰੀ ਹੁੰਦੀ ਹੈ, ਪੇਟ ਖਰਾਬ ਅਕਸਰ ਰਹਿੰਦਾ ਆਪਣੇ ਇਲਾਕੇ ਦੇ ਲੋਕਾਂ ਦਾ, ਕਿਡਨੀ ਸਟੋਨਸ ਆਪਣੇ ਏਰੀਏ 'ਚ ਜ਼ਿਆਦਾ ਹੋ ਰਿਹਾ, ਫੈਟੀ ਲਿਵਰ, SGOT, PT ਆਮ ਤੌਰ 'ਤੇ ਵੱਧ ਰਿਹਾ, ਸਕਿਨ ਪ੍ਰੋਬਲਮਸ, ਬਾਂਝਪਨ, ਇਨਫਰਟੀਲਿਟੀ ਦੇ ਕੇਸਿਸ ਆਪਣੇ ਏਰੀਏ 'ਚ ਬਹੁਤ ਜ਼ਿਆਦਾ ਹੋ ਰਹੇ ਹੈ, ਸਾਹ ਦਮੇ ਦੇ ਕੇਸਿਸ, ਜੋੜਾਂ ਦੇ ਦਰਦ ਦੇ ਕੇਸਿਸ, ਇਹ ਸਾਰਿਆਂ ਦੇ ਲਈ ਕਾਫੀ ਹੱਦ ਤੱਕ ਜ਼ਿੰਮੇਵਾਰ ਜਿਹੜਾ ਇਹ ਆਪਣਾ ਪੀਣ ਵਾਲਾ ਗੰਦਾ ਪਾਣੀ ਹੈ, ਉਹ ਹੈ। ਔਰ ਇਸ ਦੇ ਲਈ ਕਾਫੀ ਹੱਦ ਤੱਕ ਆਪਾਂ ਇਸ ਤੋਂ ਬਚਾਅ ਕਰ ਸਕਦੇ ਹਾਂ, ਅਗਰ ਆਪਾਂ ਜਿਹੜਾ RO ਦੀ ਸਿਲੈਕਸ਼ਨ, ਜਿਹੜਾ ਆਪਾਂ ਘਰਾਂ 'ਚ ਆਪਣੇ ਵਾਟਰ ਫਿਲਟਰ ਲਾਉਂਦੇ ਹਾਂ, ਅਗਰ ਉਹ ਕਰਨ ਵੇਲੇ ਆਪਾਂ ਥੋੜ੍ਹੀ ਜਿਹੀ ਰਿਸਰਚ ਕਰ ਲਈਏ, ਸਿਰਫ ਕੀਮਤ ਨੂੰ ਕ੍ਰਾਈਟੀਰੀਆ ਨਾ ਲੈ ਕੇ ਜਾਂ ਸਿਰਫ ਇਹ ਸੋਚ ਕੇ ਨਾ ਲਈਏ ਵੀ ਚੱਲ ਕਿਹੜਾ ਸਸਤਾ ਮਿਲ ਰਿਹਾ, ਸਾਰੇ RO ਇੱਕ ਬਰਾਬਰ ਹੈ। ਨਾ, ਇੱਕ ਬਰਾਬਰ ਨਹੀਂ ਹੈ। ਇਹ ਚੀਜ਼ ਤਾਂ ਆਪਾਂ ਦੇਖ ਲਓ ਵੀ ਕਿਹੜੇ RO ਦੇ ਵਿੱਚ ਤੁਹਾਨੂੰ ਬੈਸਟ ਕੁਆਲਿਟੀ ਦੀ RO membrane ਮਿਲ ਰਹੀ ਹੈ, ਕਾਰਬਨ ਫਿਲਟਰ ਮਿਲ ਰਿਹਾ ਹੈ, UV filter ਮਿਲ ਰਿਹਾ ਹੈ, ਕਾਪਰ ਫਿਲਟਰ ਮਿਲ ਰਿਹਾ ਹੈ ਔਰ ਨਾਲ ਮਿਨਰਲਾਈਜੇਸ਼ਨ ਹੋ ਰਹੀ ਹੈ, ਜਿਹੜੇ ਅਸੈਂਸ਼ੀਅਲ ਮਿਨਰਲਸ ਆਪਣੇ ਬਾਡੀ ਨੂੰ ਚਾਹੀਦੇ ਹੈ, ਉਹ ਵਿੱਚ ਐਡ ਹੋ ਰਹੇ ਨੇ। ਅਗਰ ਇਹ ਸਾਰੀਆਂ ਫੈਸਿਲਿਟੀਜ਼ ਦੇਖ ਕੇ ਆਪਾਂ RO ਦੀ ਸਿਲੈਕਸ਼ਨ ਕਰਦੇ ਹਾਂ, ਤਾਂ ਕੋਈ ਜ਼ਰੂਰੀ ਨਹੀਂ ਕਿ ਆਪਾਂ ਨੇ ਬਹੁਤ ਮਹਿੰਗਾ RO ਲੈਣਾ ਹੈ। ਬਹੁਤ ਘੱਟ ਕੀਮਤ ਦੇ ਵਿੱਚ, ਲੇਕਿਨ ਪਹਿਲਾਂ ਇੱਕ ਵਾਰੀ ਉਹਦੀ ਗੁਣਵੱਤਾ ਪਤਾ ਕਰਕੇ ਇਹ ਸਾਰੀਆਂ ਚੀਜ਼ਾਂ ਦੀ ਅਗਰ ਕੁਆਲਿਟੀਜ਼ ਅਗਰ ਵਿੱਚ ਹੈਗੀਆਂ ਨੇ, ਉਹ 10 ਸਟੇਜ, 8 ਸਟੇਜ ਫਿਲਟਰੇਸ਼ਨ ਕਰ ਰਿਹਾ, ਤਾਂ ਉਹ ਵਾਲੇ RO ਨੂੰ ਆਪਾਂ ਆਪਣੇ ਘਰ 'ਚ ਲਗਾ ਲਈਏ ਤਾਂ ਕਾਫੀ ਹੱਦ ਤੱਕ ਆਪਾਂ ਇਹਨਾਂ ਬਿਮਾਰੀਆਂ ਤੋਂ ਆਪਣੇ ਆਪ ਨੂੰ ਬਚਾ ਸਕਦੇ ਹਾਂ। ਫਿਰ ਵੀ ਕੱਲ੍ਹ ਕੀ ਹੋਣਾ ਕਿਸੇ ਦੇ ਵੱਸ 'ਚ ਨਹੀਂ, ਲੇਕਿਨ ਪ੍ਰੀਕਾਸ਼ਨ ਲੈਣਾ ਆਪਣੀ ਸਾਰਿਆਂ ਦੀ ਡਿਊਟੀ ਹੈ।